ਮੈਂ ਤੁਹਾਡੀ ਆਪਣੀ ਨੇਹਾ ਵੈਦ। ਅੱਜ ਦਾ ਯੁੱਗ ਆਪਣਾ ਬਹੁਤ ਹੀ ਬਦਲ ਚੁੱਕਿਆ ਹੈ, ਕਾਫੀ ਡਿਵੈਲਪ ਹੋ ਗਿਆ ਹੈ। ਜਿਵੇਂ ਕਿ ਮੈਂ ਕਹਿਣਾ ਚਾਹ ਰਹੀ ਹੈਗੀ ਆ ਕਿ ਹੁਣ ਦੀਆਂ ਗਰਲਸ, ਕੁੜੀਆਂ ਨੇ ਬਹੁਤ ਜ਼ਿਆਦਾ ਸੈਕਸੁਅਲ ਲਾਈਫ ਦੇ ਵਿੱਚ ਆ ਚੁੱਕੀਆਂ ਹਨ ਔਰ ਕਾਫੀ ਜ਼ਿਆਦਾ ਸੈਕਸ ਕਰਕੇ ਉਹਨਾਂ ਦਾ ਵਿਜ਼ਾਈਨਾ ਪਾਰਟ ਬਿਲਕੁਲ ਲੂਜ਼ ਹੋ ਚੁੱਕਿਆ ਹੈ, ਪ੍ਰਾਈਵੇਟ ਪਾਰਟ ਬਿਲਕੁਲ ਲੂਜ਼ ਹੋ ਚੁੱਕਿਆ ਹੈ। ਤਾਂ ਉਹਨਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਹੁਣ ਆਪਾਂ ਇਹਦੇ ਲਈ ਕੀ ਕੀਤਾ ਜਾਵੇ, ਕਿੱਦਾਂ ਟਾਈਟ ਹੋਊਗਾ, ਕਿੱਦਾਂ ਇਹ ਆਪਾਂ ਨੂੰ ਇਸ ਪ੍ਰੋਬਲਮ ਤੋਂ ਨਿਜਾਤ ਮਿਲੇਗੀ। ਸੋ ਉਹਨਾਂ ਲਈ ਆਪਾਂ ਹੁਣ ਉਹ ਬਿਲਕੁਲ ਡਰ ਖਤਮ ਕਰ ਦੇਣ, ਠੀਕ ਹੈ ਜੀ। ਉਹਨਾਂ ਲਈ ਇੱਕ ਮੈਡੀਸਿਨ ਰੈਡੀ ਕੀਤੀ ਆ, ਪਾਊਡਰ ਤਿਆਰ ਕੀਤਾ ਜੀ ਆਪਾਂ ਨੇ। ਉਹ ਪਾਊਡਰ ਆਪਣੇ ਉਹਨਾਂ ਨੇ ਫਸਟ ਡੇ ਦੇ ਵਿੱਚ ਉਹਨਾਂ ਨੂੰ ਰਿਜ਼ਲਟ ਮਿਲੇਗਾ ਐਂਡ 1 ਤੋਂ 2 ਮੰਥ ਉਸ ਪਾਊਡਰ ਨੂੰ ਯੂਜ਼ ਕਰਨ, ਜਿਹਦੇ ਨਾਲ ਉਹਨਾਂ ਨੂੰ ਵਰਜਿਨਿਟੀ ਮਿਲੇਗੀ ਦੁਬਾਰਾ ਤੋਂ, ਠੀਕ ਹੈ ਜੀ। ਤੁਸੀਂ ਇਸ ਪਾਊਡਰ ਨੂੰ ਜਿਵੇਂ ਮਰਜ਼ੀ ਬਾਏ ਕਰ ਸਕਦੇ ਹੋ ਐਂਡ ਬਾਈ ਹੈਂਡ ਵੀ ਲੈ ਸਕਦੇ ਹੋ ਐਂਡ ਤੁਸੀਂ ਇਸ ਨੂੰ ਇਸੇ ਨੰਬਰ ਤੇ ਮੈਨੂੰ WhatsApp ਕਰਕੇ ਆਰਡਰ ਵੀ ਕਰ ਸਕਦੇ ਹੋ। ਸੋ ਤੁਸੀਂ ਇਸ ਮੈਡੀਸਿਨ ਨੂੰ ਅਪਣਾਓ ਔਰ ਆਪਣੀ ਲਾਈਫ ਪਹਿਲਾਂ ਵਰਗੀ ਪਾਓ ਔਰ ਦੁਬਾਰਾ ਵਰਜਨ ਹੋ ਜਾਓ। So thank you.